ਅਸੀਂ ਜੀ ਨੂੰ ਵੈਲਕਮ ਕਰਨ ਲਈ ਸਾਰੀ ਖੁਸ਼ੀ। ਬਟ ਆਈ ਥਿੰਕ ਵਹੀ ਸਾਡਾ ਪੰਜਾਬ ਹੈ ਜਿਹੜਾ ਸਾਨੂੰ ਯਾਦ ਦਿਲਾਉਂਦਾ ਜਦੋਂ ਵੀ ਮੁਸ਼ਕਲਾਂ ਦੇ ਵਿੱਚ ਪੰਜਾਬ ਸਰ ਨੇ ਪਹਿਲਾਂ ਖੜਾ ਬਟ ਚਲੋ ਆਈਡੀ ਉੱਪਰ ਕਰੀਏ। ਸਾਡੀ ਮੰਨ ਲਾਦੇ ਕਿ ਬਹੁਤ ਵੀ ਡੀ ਰਿਸਪੌਂਸਿਬਲ ਹੈ ਕਿ ਪਰਿਵਾਰਾਂ ਨੂੰ ਵਾਪਸ ਖੜੇ ਕਰਨਾ ਹੈ ਕਿ ਅੱਗੇ ਛੋਟਾ ਫਾਰਮ ਅੱਲੇ ਦਾ ਹੈ। ਇਹਨਾਂ ਦੀ ਲਾਜ ਵੀ ਜ਼ਰੂਰ ਹੈ ਕਿ ਫੈਮਲੀਜ਼ ਦੇ ਬਜ਼ੁਰਗ ਨੇ। ਸੋ ਆਈ ਥਿੰਕ ਇਹ ਸਾਰਾ ਵੱਡਾ ਚੈਲੰਜ ਰਹੂਗਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਇਲਾਜ ਤੇ ਘਰਤਦਾ ਹੋਏ ਤੇ ਵਾਪਸ ਉਹਨਾਂ ਦੀ ਜ਼ਿੰਦਗੀ ਨਾਰਮਲ ਲਿਆ ਦੇਈਏ। ਹਰ ਘਰ ਵਿੱਚ ਜਾ ਪਾਏ ਪ ਅੱਜ ਕਾਫੀ ਜਿੰਨੇ ਘਰਾਂ ਚ ਅਸੀਂ ਪਹੁੰਚ ਪਏ ਉੱਥੇ ਤੱਕ ਪਹੁੰਚੇ ਹੈ ਅੱਜ ਪਰ ਲਾਈਕ ਐਸ ਇਡ ਕਿ ਇਹ ਸਿਰਫ ਇਹੀ ਨਹੀਂ ਪੰਜਾਬ ਦੇ ਵਿੱਚ 1600 1700 ਪਿੰਡ ਨੇ ਜਿਹੜੇ ਅਫफेक्टेड ਨੇ ਬਹੁਤ ਸਾਰੇ ਘਰ ਨੇ ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿਤੇ ਨਹੀਂ ਪਹੁੰਚੀ ਔਰ ਉਹਨਾਂ ਦੀਆਂ ਮੁਸ਼ਕਲਾਂ ਬਾਰੇ ਜਾਣਾਂ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਤਰ੍ਹਾਂ ਦੇ ਹੜ੍ਹਾਂ ਮੈਂ ਦੇਖੀ ਮੈਂ ਜ਼ਿੰਮੇਵਾਰ ਨਹੀਂ ਮੈਂ ਕਿਸੇ ਨੂੰ ਕਹਿਣਾ ਚਾਹਾਂਗਾ ਕਿਸੇ ਨੂੰ ਬਲੇਮ ਬਟ ਆਈ ਥਿੰਕ ਰਿਸਪੌਂਸਿਬਿਲਟੀ ਸਾਡੇ ਤੇ ਹੈ ਜੇ ਅਸੀਂ ਇਹਨਾਂ ਨੂੰ ਵਾਪਸ ਨਾਲ ਲੈ ਲੈ ਪਾਈ ਨੋਰਮਲ ਜ਼ਿੰਦਗੀ ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਰਹਾਂਗੇ ਉਸ ਚੀਜ਼ ਤੇ ਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮੇਵਾਰ ਲੈਣਾ ਕਿ ਸਾਡੀ ਇਹ ਰਿਸਪੌਂਸਿਬਿਲਟੀ ਹੈ ਕਿ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਿੰਦਗੀ ਨੋਰਮਲ ਕਰੀਏ ਇੱਕ ਵਾਰੀ ਨਾ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ ਤੁਹਾਡੇ ਬਾਉਂਸਰ ਕਹਿ ਕੇ ਇਹ ਕਹੇ ਕਿ ਤੁਹਾਡੇ ਬਾਉਂਸਰ ਬਾਉਂਸਰ ਲੈ ਕੇ ਆਏ ਨਹੀਂ ਆ ਹਾਂ ਦੇਖੋ ਉਸਕ ਨੇ ਕਿਹਾ ਕਿ ਬਾਉਂਸਰ ਬਾਉਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਈ ਗਈ ਮੈਨੂੰ ਉਹ ਕਹਿੰਦੇ ਕਿ ਤੁਹਾਡੇ ਕਾਰਨ ਪਗ ਲੱਤੀ ਗਈ ਮੈਂ ਕੁਝ ਕਿਹਾ ਵੀ ਨਹੀਂ ਸੀ ਦੇਖੋ ਇਹ ਤਰੀਕਾ ਬੋਲਣ ਦਾ ਦੇਖੋ ਇੱਕ ਮਿੰਟ ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਜੇ ਪੰਜਾਬੀ ਜਾਂ ਤੇ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੁੱਲੋਗੇ ਕਿ ਇਹ ਜਾਇਜ ਆ ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਨ ਕਰਦੇ ਪੰਜਾਬ ਦੇ ਵਿੱਚ ਉਸ ਬੌਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨਾਲ ਬਤਮੀਜ਼ੀ ਕੀਤੀ ਇਸ ਤੇ ਤੁਸੀਂ ਕੀ ਕਹਿਣਾ ਚੁੰਨੇ ਮੈਂ ਬੰਬੇ ਤੋਂ ਇਕੱਲਾ ਹੀ ਆਇਆ ਮੈਂ ਕੋਈ ਬੌਂਸਰ ਲੈ ਕੇ ਫਿਰ ਕੋਈ ਇੰਨੇ ਸਾਲ ਹੋ ਗਏ ਮੈਂ ਕਦੀ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ ਤੁਹਾਡੀ ਪੱਗ ਮੇਰੀ ਪੱਗ ਹੈ ਜਿੰਨੇ ਤੇ ਸਾਰੇ ਪਿੰਡਾਂ ਦੀ ਪੱਗਾਂ ਉਹ ਮੇਰੀਆਂ ਖੁਦੀਆਂ ਪੱਗਾਂ ਨੇ ਮੈਂ ਬਿਨਾ ਬੌਨਸਰਸ ਤੋਂ ਆਨੇ ਔਰ ਕਿਤੇ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ ਔਰ ਜੇ ਤੁਹਾਡੇ ਲੱਗੀਆਂ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਦੇ ਵੀ ਲੱਗਿਆ ਅਸੀਂ ਉਦੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ ਪਰ ਤੁਸੀਂ ਬਸ ਖੁਸ਼ ਰਹੋ ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀ ਐਮ ਤਕਲੀਫਾਂ ਨੇ ਚਿਹਰੇ ਤੇ ਖੁਸ਼ੀਆਂ ਲਾਵਾਂਗੇ ਮਿਲ ਕੇ ਜੱਪਸੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ ਬਸ ਇਹ ਕਰਨਾ ਹੋਰ ਕੁਝ ਨਹੀਂ ਕਰਨਾ ਜੀ ਜਿੰਨੇ ਮੈਂ ਮਿਲਦਾ ਪਈ ਮੈਂ ਹੁਣੇ ਆਇਆ ਸਵੇਰੀ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬਈ ਤੋਂ ਮੈਂ ਸਿੱਧਾ ਇੱਥੇ ਆਇਆ ਹੁ ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ ਫਿਰੋਜ਼ਪੁਰ ਫਾਜ਼ਿਲਕਾ ਉਧਰ ਕੁਝ ਪਿੰਡ ਨੇ ਉੱਥੇ ਉਹਨਾਂ ਨੇ ਕਰਨਾ ਹੈ ਪਰ ਇੱਧਰ ਜਨਾਲੀ ਤਰਫ ਦੀ ਜਿੱਤੇ ਸਾਨੂੰ ਪਤਾ ਲੱਗ ਰਿਹਾ ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰਦੇ। ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣ ਗਈਆਂ ਏ ਥੇ ਤਾਂ ਉਸ ਉਸ ਸਮੇਂ ਵੀ ਆਉਗੇ। ਮੈਂ ਕਹਿੰਦਾ ਕਿ ਇਹ ਜ਼ਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀਆਂ ਉਹਨਾਂ ਦੀਆਂ ਤਕਲੀਫਾਂ ਨੇ ਜੋ ਬਿਮਾਰੀਆਂ ਉਹਨਾਂ ਨੂੰ ਆਜ ਆ ਸਕਦੀਆਂ ਇਹ ਇਹਨਾਂ ਦੇ ਕਾਰਨ ਉਹਨਾਂ ਨੇ ਕਰਨਾ ਮੈਂ ਦੂਸਰੀ ਕਾ ਗੱਲ ਕਹਿਣਾ ਚਾਹਨਾ ਹੈ ਹਮੇਸ਼ਾ بار بار ਕਹਿਣਾ ਪੰਜਾਬ ਸਰਦੀਆਂ ਆਉਣ ਵਾਲੀਆਂ ਨੇ ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ ਬੇਗਰ ਹੋਏ ਪਏ ਨੇ ਇਹਨਾਂ ਦੇ ਪਸ਼ੂ ਦੂਸਰੇ ਘਰਾਂ 'ਚ ਖੜੇ ਆ ਕੋਈ ਉਹਨਾਂ ਦੇ ਸ਼ੈਡ ਨਹੀਂ ਬਨੇ ਹੋਏ ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ ਹਾਂ ਕੋਸ਼ਿਸ਼ ਕਰਕੇ ਅਸੀਂ ਸ਼ੈਡ ਪਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨਾਂ ਦੀਆਂ ਛੱਤਾਂ ਟੁੱਟੀਆਂ ਉਹਨਾਂ ਦੀ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾ ਨਾ ਰਹੇ ਕਿਉਂਕਿ ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ ਇੱਕ ਇਹ ਮੇਰਾ ਸਵਾਲ ਇੱਕ ਹੋਰ ਹੈ ਪੰਜਾਬੀ ਚੜ੍ਹਦੀ ਕਲਾ ਵਿੱਚ ਨੇ ਇਸ ਤਰ੍ਹਾਂ ਦੇ ਹਾਲਾਤ ਵੀ ਨੇ ਖੜੇ ਮੱਥੇ ਸਵੀਕਾਰ ਕਰ ਰਹੇ ਨੇ ਇਹ ਸਪਿਰਿਟ ਨੂੰ ਕਿਵੇਂ ਵੇਖਦੇ ਹੋ ਮੈਨੂੰ ਬੜਾ ਗਰਮ ਸਵੇਰੇ 4:30-4:30 ਵੇ ਨਿਕਲਿਆ ਸੀ ਬੰਬੇ ਤੋਂ ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਦਿਲਚਸਪ ਹਮੇਸ਼ਾ ਬੜਾ ਲੱਗਦਾ ਹੈ ਕਿ ਪੰਜਾਬ ਸਾਡਾ ਔਖਾ ਹੈ ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਬੇ ਦੇਖ ਕੇ ਲੱਗਦਾ ਹੈ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਜਦੋਂ ਤਕਲੀਫਾਂ ਆਈਆਂ ਸੀ ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਂਦਾ ਔਰ ਉਹੀ ਘਰ ਬਣਾਣ ਆਏ ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਕੀ ਲੱਗਦਾ ਹੈ ਕਿ ਲੋਕ ਹੜ੍ਹਾਂ ਦੀ ਤਰਾਸੀ ਦਾ ਜੂਝ ਰਹੇ ਨੇ ਕਿ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਮੁਕਾਬਲਾ ਕਰ ਰਹੇ ਜਿਹੜਾ ਡਾਊਨ ਹੋਊਗਾ ਜਿੰਨੀਆਂ ਫਸਲਾਂ ਡੁੱਬਗੀਆਂ ਲੋਕਾਂ ਦੀਆਂ ਪਰ ਮੈਂ ਇਹੀ ਕਹਾਂਗਾ ਸਰਕਾਰ ਨੂੰ ਵੀ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਨੇ ਕਰਜ਼ੇ ਨੇ ਲੋਕਾਂ ਨੇ ਲਏ ਹੋਣਗੇ ਫਸਲਾਂ ਕਰਨ ਉਹ ਮਾਫ ਹੋਣ ਵਾਪਸ ਉਹਨਾਂ ਨੂੰ ਕੰਪੰਸੇਸ਼ਨ ਮਿਲੇ ਜਿਨ੍ਹਾਂ ਦੇ ਘਰ ਟੁੱਟੇ ਨੇ ਉਹਨਾਂ ਦੇ ਘਰ ਠੀਕ ਹੋਣ ਦਵਾਈਆਂ ਨਹੀਂ ਪਹੁੰਚ ਪਾਰੀਆਂ ਮੈਂ ਸਵੇਰੇ ਪਹਿਲਾਂ ਜਦੋਂ ਅੰਮ੍ਰਿਤਸਰ ਤੋਂ ਪਹੁੰਚਿਆ ਪਹਿਲਾ ਮੈਂ ਹਸਪਤਾਲ ਹੀ ਗਿਆ ਸੀ ਜਿੱਤੇ ਇੱਕ ਲੜਕਾ ਵਿਜੋਦ ਜੀ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ ਬਟ ਉਹੀ ਗੱਲ ਹੈ ਕਿ ਆਪ ਸੋਚੋ ਕਿ ਲੋਕੀ ਘਰ ਸੰਭਾਲਣ ਕਿ ਜਿਹੜੇ ਘਰ ਚ ਬਿਮਾਰ ਨੇ ਉਹਨਾਂ ਨੂੰ ਸੰਭਾਲਣ ਕਿ ਅੱਗੇ ਸੋਚਣ ਕਿ ਅੱਗੇ ਕਿਵੇਂ ਟਾਈਮ ਚੱਲੂਗਾ ਤਾਂ ਆਪਾਂ ਸਾਰੋਂ ਨਾਲ ਢਾਲ ਕੇ ਖੜੇ ਹੋਣਾ ਆਪਾਂ ਖੜੇ ਰਵਾਂਗੇ ਨਾਲ ਤੁਸੀਂ ਪੰਜਾਬ ਦੇ ਪੁੱਤ ਹੋ ਤਾਂ ਬਾਲੀਵੁੱਡ ਦੇ ਜਿਹੜੇ ਬਾਕੀ ਆ ਉਹਨਾਂ ਨਾਲ ਦੀ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਪੰਜਾਬ ਦੀ ਮਦਦ ਕਿਸ ਤਰੀਕੇ ਨਾਲ ਕਰਨੀ ਹੈ ਲੇਕਿਨ ਮੈਂ ਹੀ ਕਹਿਣਾ ਚਾਹਾਂਗਾ ਹਰ ਬੰਦਾ ਤਾਂ ਸ਼ਾਇਦ ਨਹੀਂ ਕਈ ਵਾਰ ਪਹੁੰਚ ਪਾਦਾ ਲੇਕਿਨ ਜ਼ਰੂਰ ਇੱਕ ਫੈਮਿਲੀ ਅਡਾਪਟ ਕਰੋ ਚਾਹੀਏ ਇੱਕ ਇੱਕ ਫੈਮ ਬਾਲੀਵੁੱਡ ਦਾ ਹੋਵੇ ਪੰਜਾਬੀ ਹੋਵੇ ਕਿਸੇ ਵੀ ਇੰਡਸਟਰੀ ਦਾ ਹੋਵੇ ਸਾਊਥ ਵਾਲਾ ਹੋਵੇ ਇੱਕ ਇੱਕ ਘਰ ਵੀ ਡਾਟ ਕਰਨਾ ਸ਼ੁਰੂ ਕਰਾ ਆਪਾਂ ਨੂੰ ਪੰਜਾਬ ਵਾਪਸ ਖੜਾਣੇ ਚ 15 ਨੇ ਲੱਗਣਗੇ ਛੇ ਘਰ ਇੱਥੇ ਪਾਣੀ ਦੀ ਪੇਂਟ ਚੜੇ ਨੇ ਬਿਲਕੁਲ ਜਿਹੜੇ ਉੱਟ ਟੁੱਟ ਚੁੱਕੇ ਨੇ ਕਿ ਸੋਨੂੰ ਸੂਦ ਇੱਕ ਕਰਪਣਾਏਗੇ ਜ਼ਰੂਰ ਹੈ ਕਿਉਂਕਿ ਮੈਂ ਮੈਂ ਤਾਂ ਭਾਈ ਜੀ ਤੋਂ ਇਹਨਾਂ ਤੋਂ ਲਿਸਟ ਮੰਗੀ ਹੈ ਭਾਈ ਤੁਹਾਨੂੰ ਲਿਸਟ ਦਿਓ ਕਿਹੜੀ ਕਿਹੜੀ ਤਕਲੀਫਾਂ ਨੇ ਕਈ ਐਵੇਂ ਦੀਆਂ ਮੈਡੀਸਿਨਸ ਨੇ ਜਿਹੜੀਆਂ ਇੱਥੇ ਪਹੁੰਚਦਾ ਜਾਂਦੀਆਂ ਪਰ ਉਹਨਾਂ ਦੀ ਲੋੜ ਨਹੀਂ ਹੁੰਦੀ ਪਰ ਜਿਹੜੀ ਮੈਡੀਸਿਨਸ ਨਹੀਂ ਪਹੁੰਚ ਸਕਦੀ ਮੈਂ ਉਹਨਾਂ ਦੀ ਲਿਸਟ ਮੰਗਾਈ ਹੈ ਕਿ